ਮਾਰਦੇ ਹਾਂ ਧਿਆਨ ਅੱਜ ਦੀਆਂ ਕੁਝ ਖਾਸ ਖਬਰਾਂ ਤੇ। ਮੈਂ ਤੁਹਾਡਾ ਅਮਰੀਕ ਸਿੰਘ ਸਾਹਿਲ ਸਿੰਘ ਦੇ ਨਾਲ ਲੈ ਕੇ ਆਇਆ ਕੁਝ spain ਦੀਆਂ ਤੇ ਦੁਨੀਆ ਭਰ ਦੀਆਂ ਕੁਝ ਜਾਣਕਾਰੀਆਂ, ਜਿਸ ਵਿੱਚ spain ਦੇ ਵਿੱਚ ਇਸ ਵੇਲੇ ਕੀ ਗਤੀਵਿਧੀਆਂ ਚੱਲ ਰਹੀਆਂ ਨੇ। ਕੁਝ ਪੰਜਾਬੀ ਜਿਹੜੇ ਆ ਉਹ ਮੌਤ ਦੇ ਘੇਰੇ ਦੇ ਵਿੱਚ ਇਸ ਮਹੀਨੇ ਆਏ ਨੇ, ਜਿਸ ਵਿੱਚ ਨੌਜਵਾਨਾਂ ਦੀਆਂ ਕੁਝ ਮੌਤਾਂ ਹੋਈਆਂ ਨੇ, ਤੇ ਦੇਵਾਂਗੇ ਕੋਈ ਖਾਸ ਜਾਣਕਾਰੀ। ਮਾਰਦੇ ਹਾਂ ਧਿਆਨ ਅੱਜ ਦੀਆਂ ਤਾਜ਼ੀਆਂ ਖਬਰਾਂ ਦੇ ਉੱਤੇ। ਹਾਂਜੀ ਸਾਹਿਲ ਜੀ, welcome welcome ਤੁਹਾਡਾ ਚੈਨਲ ਦੇ ਉੱਤੇ।
ਧੰਨਵਾਦ ਜੀ, ਧੰਨਵਾਦ ਭਾਜੀ।
ਹਾਂਜੀ ਸਾਹਿਲ ਜੀ, ਕੀ ਨਵੀਆਂ ਤਾਜ਼ੀਆਂ ਕੁਝ ਖਬਰਾਂ ਆਪਾਂ ਜਿਹੜੀਆਂ ਸਰੋਤਿਆਂ ਨਾਲ ਸਾਂਝੀਆਂ ਕਰ ਦਈਏ?
ਜੀ ਭਾਜੀ, ਪਹਿਲੀ ਖਬਰ ਆ ਰਹੀ ਹੈ ਕਿ ਪਿਛਲੇ ਅੱਠ ਅਗਸਤ ਨੂੰ ਜੋ ਕਿ ਪੁਜਦੇਮੋਂਟ ਜੋ ਕਿ ਕਤਲੂਨੀਆ ਵਿੱਚ ਆਏ ਸਨ ਤੇ ਉਹਨਾਂ ਦੇ ਫਰਾਰ ਹੋਣ ਦੀਆਂ ਖਬਰਾਂ ਆ ਰਹੀਆਂ ਸਨ, ਤੇ ਉਹਨਾਂ ਵਿੱਚ ਜਿਹੜੇ ਉਹਨਾਂ ਤਿੰਨ ਪੁਲਿਸ ਵਾਲੇ ਸੀਗੇ, ਜਿਹੜੇ ਉਹਨਾਂ ਤਿੰਨ ਪੁਲਿਸ ਵਾਲੇ ਜਿਨ੍ਹਾਂ ਨੇ ਉਹਨੂੰ ਫਰਾਰ ਕਰਨ ਦੇ ਵਿੱਚ ਮਦਦ ਕੀਤੀ ਸੀ, ਤੇ ਅੱਜ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਜੀ।
ਪੁੱਛਦੇਮੋਨ ਜੋ ਕਤਲੋਨੀਆ ਦੀ ਆਜ਼ਾਦੀ ਦੀ ਲੜਾਈ ਲੜ ਰਿਹਾ ਆ ਤੇ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਕਰ ਰਿਹਾ ਤੇ spain ਦੇ ਅੰਦਰ ਜਰੋਨੇ ਦੇ ਏਰੀਏ ਦਾ ਰਹਿਣ ਵਾਲਾ ਆ। ਇੱਥੇ ਪਹਿਲਾਂ ਸਰਪੰਚੀ ਵੀ ਕਰਦਾ ਰਿਹਾ ਜਰੋਨੇ ਦੇ ਏਰੀਏ ਦੇ ਵਿੱਚ, ਤੇ ਨਾਲ ਜਿਹੜਾ ਵਾ ਜਨਰਲੀਤਾਤ ਦੇ ਕਤਲੋਨੀਆ ਦਾ ਮਿਨਿਸਟਰ ਵੀ ਰਿਹਾ ਆ।
ਜੀ
ਤੇ ਤੇ ਇਹ ਤੋਂ ਇਲਾਵਾ ਹੁਣ spain ਤੋਂ ਇਹ ਬਾਹਰ ਰਹਿੰਦਾ ਸੀ ਕਾਫੀ ਸਮੇਂ ਤੋਂ।
ਜੀ
ਜਦੋਂ ਦੀਆਂ spain ਦੇ ਵਿੱਚ ਰੈਫਰੈਂਡਮ ਦੀਆਂ ਵੋਟਾਂ ਹੋਈਆਂ ਆ, ਉਦੋਂ ਤੋਂ ਇਹ spain ਦੇ ਬਾਹਰ ਰਹਿੰਦਾ। spain ਦੀ ਪੁਲਿਸ ਜਿਹੜੀ ਆ ਇਸ ਨੂੰ ਲੱਭ ਰਹੀ ਆ ਤੇ ਇਸ ਨੂੰ ਫੜਨ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਪਰ ਇਹ ਆਇਆ spain ਦੇ ਵਿੱਚ, ਇੱਕਦਮ ਆਇਆ ਤੇ ਉਸ ਵੇਲੇ ਇਸ ਨੇ ਸਟੇਜ ਦੇ ਉੱਤੇ ਗਿਆ ਤੇ ਇੱਕਦਮ ਸ਼ੂ ਮੰਤਰ ਹੋ ਗਿਆ। ਇਹ ਗੱਲ ਇੱਕ ਰਾਜ ਬਣ ਕੇ ਰਹਿ ਗਈ, ਆਇਆ ਕਿਵੇਂ ਸੀ ਤਾਂ ਗਿਆ ਕਿਵੇਂ ਆ। ਹਾਂਜੀ, ਵਧਦੇ ਆ ਜੀ ਅਗਲੀ ਖਬਰ ਵੱਲ। ਅਗਲੀ ਖਬਰ ਆਈ ਆ ਜੀ ਪਲਮਾ ਦੀ ਮਜੁਰਕਾ ਤੋਂ, ਜਿੱਥੇ ਇੱਕ ਨੌਜਵਾਨ ਵੀਰ ਦੀ ਡੈਥ ਹੋਈ ਆ ਅੱਜ ਤੋਂ ਕੁਝ ਦਿਨ ਪਹਿਲਾਂ, ਜਿਹਦੀ ਲਾਸ਼ ਪ੍ਰਸ਼ਾਸਨ ਨੂੰ ਮਿਲੀ ਆ ਤੇ ਪ੍ਰਸ਼ਾਸਨ ਨੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਤੋਂ ਇਲਾਵਾ ਪਰਿਵਾਰ ਨਾਲ ਅਸੀਂ ਆਪਣੇ ਚੈਨਲ ਤੋਂ ਇੱਕ ਦੁੱਖ ਸਾਂਝਾ ਕਰਦੇ ਹਾਂ, ਕਿਉਂਕਿ ਮਾਵਾਂ ਆਪਣੇ ਪੁੱਤਾਂ ਨੂੰ ਭੇਜਦੀਆਂ ਕਿਰਤ ਕਮਾਈ ਕਰਨ ਵਾਸਤੇ। ਹਾਂਜੀ ਸਾਹਿਲ ਜੀ, spain ਦੇ ਵਿੱਚ ਜਿਹੜਾ ਵਾਇਰਸ ਨੂੰ ਲੈ ਕੇ ਕੋਈ ਗਤੀਵਿਧੀ ਆਈ ਅੱਗੇ? ਜੀ
ਹਜੇ spain ਦੇ ਵਿੱਚ ਤਾਂ ਇੰਨੀ ਹਾਲੇ ਗਤੀਵਿਧੀ ਨਹੀਂ ਹੋਈ ਹੈਗੀ, ਲੇਕਿਨ ਸਵਿਸ ਵਿੱਚ ਇਹਦਾ ਕੇਸ ਨਿਕਲਿਆ ਹੈ ਤੇ ਉਹਦੇ ਦੇਖਦੇ ਉਹਦੇ ਮੱਦੇਨਜ਼ਰ ਦੇਖਦੇ ਹੋਏ ਯੂਰਪ ਦੀ ਸਾਰੀਆਂ ਕੰਟਰੀਆਂ ਹਾਈ ਅਲਰਟ ਤੇ ਹਨ ਤੇ ਇਹਨਾਂ ਇਸ ਵਾਇਰਸ ਦੇ ਨਾਲ ਲੜਨ ਦੇ ਲਈ ਤਿਆਰ ਹਨ। ਤੇ ਇਹਨਾਂ ਦੇ ਕੁਝ ਸਿੰਪਟਮ ਜੋ ਕਿ ਲੋ ਜੋ ਕਿ news ਚੈਨਲ ਉੱਤੇ ਚੱਲ ਰਹੇ ਹਨ ਕਿ ਕੀ ਹੋ ਸਕਦਾ ਹੈ ਇਸ ਦੇ ਨਾਲ। ਜਦੋਂ ਇੱਕ ਬੰਦਾ ਦੂਸਰੇ ਬੰਦੇ ਨਾਲ ਗੱਲ ਕਰਦਾ ਹੈ ਤੇ ਜਿਸ ਤਰ੍ਹਾਂ ਹੀ ਕਰੋਨਾ ਫੈਲਦਾ ਸੀਗਾ, ਇਹ ਵੀ ਉਸੇ ਤਰ੍ਹਾਂ ਹੀ ਫੈਲਦਾ ਹੈ। ਤੇ ਇਹਨਾਂ ਵਿੱਚ ਕੀ ਹੈ ਕਿ ਜਦੋਂ ਇਹ ਵਾਇਰਸ ਇੱਕ ਵਿਅਕਤੀ ਤੋਂ ਦੂਸਰੇ ਵਿਅਕਤੀ ਨੂੰ ਜਾਂਦਾ ਹੈ ਤੇ ਉਸ ਨੂੰ ਬੁਖਾਰ ਹੁੰਦਾ ਹੈ, ਜਾਂ ਫਿਰ ਉਹ ਥਕਾਨ ਹੋਣੀ ਸ਼ੁਰੂ ਹੋ ਜਾਂਦੀ ਹੈ, ਜਾਂ ਫਿਰ ਉਹ ਬੇਚੈਨ ਜਿਹਾ ਹੋਣਾ ਸ਼ੁਰੂ ਹੋ ਜਾਂਦਾ ਹੈ। ਉਸ ਤੋਂ ਬਾਅਦ ਉਹਦੀ ਬੋਡੀ ਉੱਤੇ ਛੋਟੇ-ਛੋਟੇ ਲਾਲ ਰੰਗ ਦੇ ਫਿੰਸੇ ਜਿਹਨੂੰ ਆਪਾਂ ਕਹਿੰਦੇ ਉਹ ਨਿਕਲਣੀ ਸ਼ੁਰੂ ਹੁੰਦੀਆਂ ਹਨ, ਤੇ ਉਸ ਤੋਂ ਬਾਅਦ ਇਸ ਦਾ ਅਸਰ ਹੋਣਾ ਜ਼ਿਆਦਾ ਸ਼ੁਰੂ ਹੋ ਜਾਂਦਾ ਹੈ।
ਜੀ ਜੀ
ਜੀ ਭਾਈ।
ਇਸ ਕੇਸ ਬਾਰੇ ਦੁਨੀਆ ਜਿਹੜੀ ਆ ਇਸ ਵੇਲੇ ਬੜੀ ਚਿੰਤਾ ਦੇ ਵਿੱਚ ਆ ਤੇ ਦੱਸ ਰਿਹਾ ਕਿ ਇਹ ਬੜੇ ਤੇਜ਼ੀ ਦੇ ਨਾਲ ਇਹ ਬਿਮਾਰੀ ਫੈਲ ਰਹੀ ਆ। ਜਿਵੇਂ ਸਾਹਿਲ ਜੀ ਨੇ ਦੱਸਿਆ ਆ ਕਿ ਸਰੀਰ ਦੇ ਉੱਤੇ ਫੈਂਸਣੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਬੁਖਾਰ ਆ ਜਾਂਦਾ ਆ, ਲੱਤਾਂ ਪੈਰ ਟੁੱਟਣੇ ਸ਼ੁਰੂ ਹੋ ਜਾਂਦੇ ਆ, ਤੇ ਇਹ ਤੋਂ ਇਲਾਵਾ ਜਿਹੜੇ ਤੁਹਾਨੂੰ ਡਾਕਟਰ ਤੁਹਾਨੂੰ ਸਲਾਹ ਦਿੰਦੇ ਆ ਉਹਨਾਂ ਦੇ ਹਿਸਾਬ ਨਾਲ ਚੱਲੋ, ਤੇ ਜਿਹੜੀਆਂ ਕੰਟਰੀਆਂ ਦੇ ਵਿੱਚ ਅਲਰਟ ਕੀਤਾ ਜਾ ਰਿਹਾ ਗੌਰਮੈਂਟ ਵੱਲੋਂ, ਉਹ ਗੌਰਮੈਂਟ ਦੀਆਂ ਹਦਾਇਤਾਂ ਦੇ ਅੰਦਰ ਚੱਲੋ, ਮੈਡੀਕਲ ਦੇ ਹਦਾਇਤਾਂ ਦੇ ਅੰਦਰ ਚੱਲੋ, ਯਾਨੀ ਕਿ ਇਸ ਵਾਇਰਸ ਦੇ ਉੱਤੇ ਜੋ ਸਰਕਾਰ ਨੂੰ ਕਾਬੂ ਪਾਉਣ ਵਿੱਚ ਮਦਦ ਮਿਲ ਸਕੇ। ਜੀ ਸਾਹਿਲ ਜੀ।
ਜੀ ਜੀ ਇਹ ਇਸ ਵਾਇਰਸ ਦੇ ਚੌਦਾਂ ਅਗਸਤ ਨੂੰ ਡਬਲਿਊ ਐਚ ਓ ਨੇ ਉਹਨਾਂ ਨੇ ਇਸ ਨੂੰ ਇੱਕ ਮਹਾਮਾਰੀ ਐਲਾਨ ਕਰ ਦਿੱਤਾ ਹੈ। ਤੇ ਕਿਉਂਕਿ ਇਹ ਕਰੋਨਾ ਵਾਇਰਸ ਜੋ ਕਿ ਸੀਗਾ ਘੱਟ ਮਤਲਬ ਫੈਲਦਾ ਸੀ ਇਹ, ਲੇਕਿਨ ਇਹ ਬਹੁਤ ਜ਼ਿਆਦਾ ਤੇਜ਼ੀ ਨਾਲ ਫੈਲਦਾ ਹੈ। ਤੇ ਇਹ ਜਿਹੜਾ ਵਾਇਰਸ ਹੈ ਕਿ ਇਹ ਵਾਇਰਸ ਅਫਰੀਕਾ ਤੋਂ ਸ਼ੁਰੂ ਹੋਇਆ ਹੈ ਤੇ ਉਹਨਾਂ ਫਿਰ ਹੌਲੀ ਹੌਲੀ ਉਹ ਨਾਲ ਦੇ ਜਿੰਨੇ ਸੀਗੇ ਉਹ ਦੇਸ਼ ਨਾਲ ਲੱਗਦੇ ਥੋੜੇ ਟਾਪੂ, ਉਹਨਾਂ ਵਿੱਚ ਫੈਲਦਾ ਗਿਆ, ਪਰ ਹੁਣ ਇਹ ਪੂਰੇ ਵਰਲਡ ਦੇ ਵਿੱਚ ਫੈਲਣ ਦੀ ਤਿਆਰੀ ਵਿੱਚ ਹੈ।
ਜੀ। ਇਸ ਵਾਇਰਸ ਨੂੰ ਲੈ ਕੇ ਬਹੁਤ ਸਾਰੀਆਂ ਫੇਕ ਨਿਊਜ਼ਾਂ ਵੀ ਆ ਰਹੀਆਂ ਨੇ, ਬਹੁਤ ਸਾਰੀਆਂ ਫੇਕ ਜੋ ਗੱਲਾਂ ਬਾਤਾਂ ਸੁਣਨ ਨੂੰ ਮਿਲ ਰਹੀਆਂ ਨੇ, ਤੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਵੀਡੀਓਜ਼ ਵੀ ਅਪਲੋਡ ਕਰ ਰਹੇ ਨੇ। ਜਿਵੇਂ ਕਰੋਨਾ ਵਾਇਰਸ ਆਇਆ ਸੀ ਤੇ ਲੋਕਾਂ ਨੇ ਅਪਲੋਡ ਕਰਕੇ ਵੀਡੀਓ, ਕਈ ਲੋਕ ਪੈਨਿਕ ਹੋ ਕੇ ਬਹੁਤ ਲੋਕ ਉਹਨਾਂ ਦੀਆਂ ਮੌਤਾਂ ਹੋਈਆਂ, ਲੋਕ ਬਹੁਤ ਬਿਮਾਰ ਹੋ ਚੁੱਕੇ ਸੀ ਜਦੋਂ ਉਹ ਵੀਡੀਓ ਦੇਖਦੇ ਸੀਗੇ ਕਿ ਕਰੋਨਾ ਵਾਇਰਸ ਸ਼ਾਇਦ ਮੌਤ ਹੀ ਇੱਕ ਦਰਵਾਜ਼ੇ ਤੇ ਆ ਗਈ ਆ। ਲੜਨ ਦਾ ਸੰਘਰਸ਼ ਚਾਹੀਦਾ ਆ। ਪ੍ਰੋਬਲਮ ਕਿਸੇ ਦੇ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਟਾਈਮ ਵੀ ਆ ਸਕਦੀ ਆ। ਇਹ ਵਾਇਰਸ ਵੀ ਜਿਹੜਾ ਵਾ ਇਹ ਇਸੇ ਤਰ੍ਹਾਂ ਤੇਜ਼ੀ ਨਾਲ ਫੈਲ ਰਿਹਾ ਆ। ਇਹਦੀਆਂ ਖਬਰਾਂ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਆ, ਦੱਸਿਆ ਜਾ ਰਿਹਾ ਆ। ਉਹਦੇ ਬਾਰੇ ਅਸੀਂ ਵੀ ਰੋਜ਼ਾਨਾ ਦੀ ਤਰ੍ਹਾਂ ਅਪਡੇਟ ਦੇ ਰਹੇ ਆ ਕਿ ਜੇ ਤੁਹਾਨੂੰ ਲੱਗਦਾ ਆ ਕਿ ਤੁਹਾਡੇ ਵਿੱਚ ਕੁਝ ਇਹੋ ਜਿਹੇ ਸਿਰ ਦਰਦ ਹੋ ਰਿਹਾ, ਲੱਤਾਂ ਦੁਖਦੀਆਂ ਨੇ, ਸਰੀਰ ਦੇ ਉੱਤੇ ਫੈਂਸਣੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਬੁਖਾਰ ਚੜ੍ਹਨਾ ਸ਼ੁਰੂ ਹੋ ਚੁੱਕਾ ਆ, ਤੇ ਯਾਨੀ ਕਿ ਤੁਹਾਨੂੰ ਆਪਣੇ ਪਰਸਨਲ ਡਾਕਟਰ ਨੂੰ ਮਿਲਣ ਦੀ ਜ਼ਰੂਰਤ ਆ, ਤੇ ਉਹਨੂੰ ਜ਼ਰੂਰ ਮਿਲੋ ਤੇ ਮੈਡੀਕਲ ਤੌਰ ਤੇ ਜਿਹੜੀਆਂ ਹਦਾਇਤਾਂ ਆ ਉਹਨੂੰ ਹਦਾਇਤਾਂ ਨਾ ਕਰੋ। ਹਰ ਚੀਜ਼ ਦਾ ਇਲਾਜ ਹੁੰਦਾ ਆ, ਹਰ ਬਿਮਾਰੀ ਦਾ ਇਲਾਜ ਹੁੰਦਾ ਆ। ਹਾਂਜੀ, ਵਧਦੇ ਹਾਂ ਜੀ ਅਗਲੀ ਖਬਰ ਵੱਲ। ਅਗਲੀ ਖਬਰ ਵਲਾਂਸੀਆ ਦੇ ਲਾਗੇ ਕਿਸੇ ਸ਼ਹਿਰ ਦੇ ਵਿੱਚ ਮਿਲੀ ਆ ਇੱਕ ਪੰਜਾਬੀ ਨੌਜਵਾਨ ਦੀ ਅਠੱਤੀ ਸਾਲਾਂ ਦੀ ਲਾਸ਼, ਜਿਹੜੀ ਲਾਸ਼ ਦੀ ਸਪਸ਼ਟੀ ਕੀਤੀ ਜਾ ਰਹੀ ਆ ਪੁਲਿਸ ਪ੍ਰਸ਼ਾਸਨ ਵੱਲੋਂ। ਪਤਾ ਕੀਤਾ ਜਾ ਰਿਹਾ ਆ ਇਹ ਕਿਸ ਦੀ ਆ, ਕਿਹੜੇ ਪਿੰਡ ਦੀ ਆ, ਕਿੱਥੋਂ ਆਇਆ ਸੀ ਇਹ, ਤੇ ਜਿਹੜੇ ਉਹਦਾ ਮੌਤ ਦਾ ਕਾਰਨ ਦੱਸਿਆ ਗਿਆ ਆ, ਮੌਤ ਦਾ ਕਾਰਨ ਨਸ਼ੇ ਜਾਂ ਬਾਹਰ ਘਰ ਤੋਂ ਸ਼ਰਾਬ ਪੀਣੀ ਜਾਂ ਜਿਹੜੀ ਆ ਬਾਡੀ ਦੇ ਵਿੱਚ ਬਹੁਤ ਸਾਰੇ ਤਰ੍ਹਾਂ ਦੇ ਸਿੰਪਟਮ ਪਾਏ ਗਏ, ਜਿਸ ਸਿੰਪਟਮ ਦੇ ਹਿਸਾਬ ਨਾਲ ਦੱਸਿਆ ਜਾ ਰਿਹਾ ਕਿ ਜਿਹੜੇ ਉਹਦੇ ਮੌਤ ਦੇ ਕਾਰਨ ਬਣੇ ਨੇ।
ਇਹ ਇਹ ਤੋਂ ਬਾਅਦ ਕਰਦੇ ਹਾਂ ਮੂਵੀ ਦੀ ਗੱਲ। ਕੰਗਣਾ ਰਣਾਵਤ ਦੀ ਆਈ ਮੂਵੀ ਤੇ ਬਣ ਗਿਆ ਵਿਵਾਦ। ਕੰਗਣਾ ਹਮੇਸ਼ਾ ਘਿਰੀ ਰਹਿੰਦੀ ਆ ਵਿਵਾਦਾਂ ਦੇ ਵਿੱਚ। ਕਈ ਲੋਕਾਂ ਦਾ ਕਾਰਨ ਵੀ ਹੁੰਦਾ ਆ ਕਿ ਵਿਵਾਦਾਂ ਵਿੱਚ ਰਹਿ ਕੇ ਸ਼ੋਹਰਤ ਕਮਾਉਣੀ, ਮਸ਼ਹੂਰੀ ਖੱਟਣੀ। ਤੇ ਕੰਗਣਾ ਰਣਾਵਤ ਦੀ ਜਿਹੜੀ ਆ ਫਿਲਮ ਨੇ ਇਸ ਵੇਲੇ ਪੰਜਾਬ ਦੇ ਵਿੱਚ ਜਿੱਥੇ ਲੋਕਾਂ ਦੇ ਹਿਰਦੇ ਨੂੰ ਲੂੰਦਰਿਆ ਆ, ਲੋਕਾਂ ਇੱਕ ਛਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਤੇ ਦੂਸਰੇ ਪਾਸੇ ਇਸ ਵੇਲੇ ਸਿੱਖ ਭਾਈਚਾਰੇ ਵੱਲੋਂ, ਪੰਜਾਬੀ ਭਾਈਚਾਰੇ ਵੱਲੋਂ ਤੇ ਬਹੁਤ ਲੋਕ ਵਿਦੇਸ਼ਾਂ ਦੇ ਵਿੱਚ ਗੁੱਸੇ ਵਿੱਚ ਹਨ, ਜਿਸ ਉੱਤੇ ਬਿਆਨਬਾਜ਼ੀਆਂ ਹੋ ਰਹੀਆਂ ਨੇ, ਦਿੱਤੀਆਂ ਜਾ ਰਹੀਆਂ ਨੇ ਬਿਆਨ ਕਿ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਫਿਲਮ ਸਿਨੇਮੇ ਦੇ ਵਿੱਚ ਲੱਗਣ ਤੋਂ ਮਨਾਹੀ ਕੀਤੀ ਜਾਵੇਗੀ ਤੇ ਸਿਨੇਮੇ ਹਾਊਸ ਵਿੱਚ ਇਹ ਮੂਵੀ ਜਿਹੜੀ ਆ ਨਹੀਂ ਚੱਲੇਗੀ।
ਜੀ।
ਬਹੁਤ ਜਗ੍ਹਾ ਦੇ ਉੱਤੇ ਜਿਹੜੀਆਂ ਬਹੁਤ ਪੋਸਟਾਂ ਜਿਹੜੀਆਂ ਉਹ ਪਾਈਆਂ ਜਾ ਰਹੀਆਂ ਤੇ ਲਗਾਤਾਰ ਜਿਹੜੀ ਆ ਕੰਗਣਾ ਦੇ ਉੱਤੇ ਜਿਹੜੀਆਂ ਮੁਸੀਬਤ ਜਿਹੜੀ ਆ ਉਹ ਵੱਧਦੀ ਹੋਈ ਦਿਸਦੀ ਆ। ਤੇ ਕਰਦੇ ਆ ਜੀ ਵੱਧਦੇ ਅਗਲੀ news ਵੱਲ।
ਜੀ ਭਾਜੀ, ਅਗਲੀ news ਆ ਰਹੀ ਹੈ ਆਈਸਲੈਂਡ ਤੋਂ, ਜਿੱਥੇ ਕਿ ਇੱਕ ਆਈਸਲੈਂਡ ਦੇ ਵਿੱਚ ਇੱਕ ਗੁਫਾ ਹੈ ਜਿਹਨੂੰ ਬਹੁਤ ਹੀ ਸੈਲਾਨੀ ਦੇਖਣ ਜਾਂਦੇ ਨੇ, ਤੇ ਉਹ ਗੁਫਾ ਦੇ ਵਿੱਚ ਇੱਕ ਉਹਦਾ ਪਾਰਟ ਢਹਿਣ ਦੇ ਨਾਲ ਇੱਕ ਸੈਲਾਨੀ ਦੀ ਮੌਤ ਹੋ ਗਈ ਤੇ ਦੋ ਲਾਪਤਾ ਹਨ।
ਜੀ।
ਤੇ ਇਹਦੇ ਵਿੱਚ ਇਹ ਹਾਦਸਾ ਉਸ ਟਾਈਮ ਵਾਪਰਿਆ ਜਦੋਂ ਕਿ ਬਹੁਤ ਸੈਲਾਨੀ ਕਿ ਉਸ ਗੁਫਾ ਨੂੰ ਦੇਖਣ ਗਏ ਹੋਏ ਸਨ।
ਜੀ।
ਤੇ ਇੱਕ ਜਿਹੜਾ ਜਿਸ ਵਿਅਕਤੀ ਦੀ ਮੌਤ ਹੋਈ ਹੈ ਤੇ ਉਸ ਦੀ ਉਹਨਾਂ ਨੇ ਪਛਾਣ ਕਰ ਲਈ ਗਈ ਹੈ, ਪਰ ਉਹਨਾਂ ਨੂੰ ਉਸ ਦੀ ਪਛਾਣ ਨੂੰ ਜਨਤਕ ਨਹੀਂ ਕੀਤਾ ਹੈ ਤੇ ਉਸ ਨੂੰ ਸੀਕ੍ਰੇਟ ਹੀ ਰੱਖਿਆ ਹੋਇਆ ਹੈ ਜੀ।
ਜੀ। ਜੀ
ਤੇ ਬਾਕੀਆਂ ਨੂੰ, ਬਾਕੀ ਜਿਹੜੇ ਸੈਲਾਨੀ ਉੱਥੇ ਸੀ, ਉਹਨਾਂ ਨੂੰ ਹੈਲੀਕਾਪਟਰ ਦੇ ਰਾਹੀਂ ਰੈਸਕਿਊ ਕਰ ਲਿਆ ਗਿਆ ਹੈ।
ਜੀ ਜੀ ਤਾਂ ਤੁਸੀਂ ਵੀ ਕਿਤੇ ਘੁੰਮਣ ਫਿਰਨ ਜਾਂਦੇ ਹੋ ਤਾਂ ਜ਼ਰੂਰ ਆਪਣਾ ਜੀ ਪੀ ਐਸ ਔਨ ਰੱਖੋ ਤੇ ਆਪਣੇ ਘਰਦਿਆਂ ਨਾਲ ਗੱਲਬਾਤ ਰੱਖੋ, ਕਿਉਂਕਿ ਕਿਸੇ ਵੇਲੇ ਵੀ ਕਿਸੇ ਨੂੰ ਵੀ ਪਰਿਵਾਰ ਦੇ ਵਿੱਚ ਕੋਈ ਵੀ ਮੁਸੀਬਤ ਬਣ ਸਕਦੀ, ਕੋਈ ਐਕਸੀਡੈਂਟ ਹੋ ਸਕਦਾ, ਕਿਸੇ ਜਗ੍ਹਾ ਤੇ ਕੋਈ ਡਿੱਗ ਸਕਦਾ ਆ ਜਾਂ ਕਿਸੇ ਵੇਲੇ ਵੀ ਕੋਈ ਜ਼ਰੂਰਤ ਪੈ ਸਕਦੀ ਹੈ।
ਜੀ।
ਅੱਜ ਕੱਲ੍ਹ ਜਿੱਦਾਂ ਟੈਲੀਫੋਨ ਦੇ ਥਰੂ ਜਾਂ ਨੈਟ ਇੰਟਰਨੈਟ ਦੇ ਥਰੂ ਤੁਸੀਂ ਆਪਣੇ ਪਰਿਵਾਰ ਨਾਲ ਗੱਲਬਾਤ ਕਰਕੇ ਦੱਸ ਸਕਦੇ ਹੋ। ਤੇ ਬਹੁਤ ਹੀ ਇੱਕ ਮੰਦਭਾਗੀ ਖਬਰ ਜਿਹੜੀ ਆ ਇਹ ਆਈ ਆ ਤੇ ਇਹਦਾ ਅਸੀਂ ਆਪਣੇ ਚੈਨਲ ਤੋਂ ਦੁੱਖ ਜ਼ਾਹਿਰ ਕਰਦੇ ਹਾਂ। ਜੀ ਵੱਧਦੇ ਹਾਂ ਜੀ ਹੋਰ ਅਗਲੀ ਖਬਰ ਵੱਲ। ਸਾਹਿਲ ਜੀ।
ਅਗਲੀ ਖਬਰ ਭਾਜੀ ਆ ਰਹੀ ਹੈ ਕਨਾਰੀਆ ਤੋਂ, ਜੋ ਕਿ ਕਨਾਰੀਆ ਤੇ ਇਸ ਟਾਈਮ ਬਹੁਤ ਜ਼ਿਆਦਾ ਟੈਨਸ਼ਨ ਵਾਲਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਉੱਥੇ ਲਗਾਤਾਰ ਦੂਸਰੇ ਦੇਸ਼ਾਂ ਤੋਂ ਲੋਕ ਕਿਸ਼ਤੀਆਂ ਰਾਹੀਂ ਪਹੁੰਚ ਰਹੇ ਹਨ। ਉੱਥੇ ਦੇ ਲੋਕਲ ਜਿਹੜੇ ਸਥਾਨੀ ਲੋਕ ਹੈ ਤੇ ਉਹ ਵੀ ਥੋੜੇ ਪਰੇਸ਼ਾਨ ਪਰੇਸ਼ਾਨ ਹਨ ਇਸ ਤੋਂ, ਤੇ ਦੇਖੋ ਅੱਗੇ ਸਰਕਾਰ ਇਸ ਬਾਰੇ ਕੀ ਕਦਮ ਚੁੱਕਦੀ ਹੈ।
ਜੀ। ਕਨਾਰੀਆ spain ਦਾ ਇੱਕ ਟਾਪੂ ਆ, ਜਿਸ ਟਾਪੂ ਦੇ ਨਾਲ ਦੋ ਤਿੰਨ ਛੋਟੇ ਛੋਟੇ ਟਾਪੂ ਲੱਗਦੇ ਨੇ ਜੋ ਕਨਾਰੀਆ ਦੇ ਅੰਡਰ ਆਉਂਦੇ ਨੇ, ਜਿੱਥੇ ਬਹੁਤ ਘੱਟ ਟੈਕਸ ਲੱਗਦਾ ਆ। ਗੌਰਮੈਂਟ ਵੱਲੋਂ ਬਹੁਤ ਸਾਰੇ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ ਤੇ ਬਹੁਤ ਸਾਰੇ ਪੰਜਾਬੀਆਂ ਦਾ ਉੱਥੇ ਕਾਰੋਬਾਰ ਵੀ ਆ। ਤੇ ਅਕਸਰ ਉਸ ਟਾਪੂ ਦੇ ਉੱਤੇ, ਉਹਨਾਂ ਟਾਪੂਆਂ ਦੇ ਉੱਤੇ ਇਮੀਗ੍ਰੇਸ਼ਨ ਦੇ ਲੋਕ ਜਿਹੜੇ ਆ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾਂਦੇ ਨੇ, ਕਿਸ਼ਤੀਆਂ ਦੇ ਨਾਲ, ਹੋਰ ਕਈ ਤਰੀਕਿਆਂ ਦੇ ਨਾਲ ਉੱਥੇ ਘੁਸਪੈਠ ਕਰਦੇ ਨੇ, ਜਿਸ ਏਰੀਏ ਦੇ ਵਿੱਚ ਸੌਖੇ ਤਰੀਕੇ ਦੇ ਨਾਲ, ਕਿਉਂਕਿ ਮਰਾਕੋ ਤੇ ਅਫਰੀਕਾ ਦੇ ਗੱਭੇ ਇਹ ਟਾਪੂ ਪੈਂਦਾ ਤੇ ਜਿਸ ਉੱਤੇ ਰਾਜ ਜਿਹੜਾ ਆ ਉਹ spain ਗੌਰਮੈਂਟ ਦਾ ਆ। ਵਧਦੇ ਆ ਜੀ ਅਗਲੀ news ਵੱਲ। ਸਾਹਿਲ ਜੀ, ਅਗਲੀ news.
ਹਾਂਜੀ ਭਾਜੀ, ਅਗਲੀ news barcelona ਤੋਂ ਆ ਰਹੀ ਹੈ ਕਿ ਬੀਤੀ ਰਾਤ ਇੱਕ ਵਿਅਕਤੀ ਨੇ ਕਿ ਆਪਣੀ ਘਰਵਾਲੀ ਦੇ ਸਿਰ ਵਿੱਚ ਡੰਡਾ ਮਾਰ ਕੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜੀ, ਤੇ ਇਸ ਤੇ ਪੁਲਿਸ ਨੇ ਉਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਹੈ। ਤੇ ਇਹ ਵਾਲਾ ਹਾਦਸਾ ਜੋ ਕਿ ਰਾਤ ਰਾਤ ਅੱਧੀ ਰਾਤ ਨੂੰ ਲਾ ਰੋਂਦਾ ਦੇ ਪੇਰੇ ਸੰਪੇਰੇ ਵਿੱਚ ਹੋਇਆ ਜੀ।
ਲਓ ਜੀ, ਇਹ ਖਬਰਾਂ ਬਹੁਤ ਸਾਰੀਆਂ, ਕੱਲਾ ਇਹ ਸਪੈਨਿਸ਼ਾਂ ਦੇ ਵਿੱਚ ਨਹੀਂ ਆ, ਇਹ ਸਾਡੇ ਇੰਡੀਅਨ ਵਿੱਚ ਵੀ ਬਹੁਤ ਸਾਰੇ ਲੋਕਾਂ ਦੇ ਵਿੱਚ ਪਾਈ ਜਾਣ ਵਾਲੀ ਇਹ ਬਿਮਾਰੀ ਆ, ਪ੍ਰੋਬਲਮ ਆ। ਰਾਤ ਨੂੰ ਜਦੋਂ ਦੋ ਚਾਰ ਗਲਾਸੀਆਂ ਲੱਗੀਆਂ ਹੁੰਦੀਆਂ ਤੇ ਉਸ ਤੋਂ ਬਾਅਦ ਵਿੱਚ ਅਸੀਂ ਆਪਣੇ ਆਪ ਨੂੰ ਰਾਜੇ ਮਹਾਰਾਜੇ ਸਮਝ ਕੇ ਤੇ ਔਰਤਾਂ ਦੇ ਉੱਤੇ ਅੱਤਿਆਚਾਰ, ਨਿਆਣਿਆਂ ਨੂੰ ਕੁੱਟਣਾ, ਮਾਰਨਾ, ਬਹੁਤ ਸਾਰੇ ਕੇਸ ਇਹ ਪੁਲਿਸ ਕੋਲੋਂ ਆ ਰਹੇ ਨੇ। ਬਹੁਤ ਸਾਰੀਆਂ ਲੜਾਈਆਂ ਝਗੜੇ ਇਹੋ ਜਿਹੇ ਨੇ ਜਿਹੜੇ ਇਹ ਸਾਹਮਣੇ ਆ ਰਹੇ ਨੇ ਸਾਡੀ ਆਪਦੀ ਕਮਿਊਨਿਟੀ ਦੇ ਵਿੱਚ। ਇਹ ਤੋਂ ਇਲਾਵਾ ਕਈ ਵਾਰੀ ਹਾਸੇ ਦਾ ਮਜ਼ਾਕ ਵੀ ਬਣ ਜਾਂਦਾ, ਛੋਟੀ ਜਿਹੀ ਲੜਾਈ ਤੁਹਾਡੀ ਬਹੁਤ ਵੱਡਾ ਵਿਵਾਦ ਬਣ ਜਾਂਦੀ ਆ। ਕਈ ਲੋਕਾਂ ਦੀਆਂ ਵੀ ਮੌਤਾਂ ਹੋ ਗਈਆਂ ਇਸ ਛੋਟੀਆਂ-ਛੋਟੀਆਂ ਲੜਾਈਆਂ ਕਰਕੇ। ਜਦੋਂ ਘਰ ਵਿੱਚ ਛੋਟੀ ਜਿਹੀ ਲੜਾਈ ਕਰਕੇ ਗੁੱਸੇ ਹੋ ਕੇ ਗਏ, ਪਰ ਘਰ ਵਾਲੀ ਨੇ ਆਤਮ ਹੱਤਿਆ ਕਰ ਲਈ, ਉਹ ਤੋਂ ਬਾਅਦ ਵਿੱਚ ਮੁਸੀਬਤ ਖੜ੍ਹ ਗਈ ਆ, ਕਿਉਂਕਿ ਬੱਚੇ ਆ, ਪਰਿਵਾਰ ਆ, ਸਾਰਾ ਕੁਝ ਆ। ਅਤੇ ਇਸ ਲਈ ਆਪਾਂ ਆਪਣੀ ਕਮਿਊਨਿਟੀ ਨੂੰ ਇਹੀ ਕਵਾਂਗੇ ਕਿ ਆਪਣੇ ਘਰ ਵਿੱਚ ਸ਼ਾਂਤੀ ਦਾ ਮਾਹੌਲ ਰੱਖੋ, ਪਰਮਾਤਮਾ ਦਾ ਨਾਮ ਜਪੋ ਅਤੇ ਮਿਹਨਤ ਕਰੋ, ਕਾਰੋਬਾਰ ਕਰੋ, ਤਰੱਕੀ ਕਰੋ, ਵਧੋ ਅੱਗੇ, ਫੁੱਲੋ। ਜੀ ਜੀ ਸਾਹਿਲ ਜੀ, ਵਧਦੇ ਹਾਂ ਅਗਲੀ news ਵੱਲ।
ਜਾਂਦੇ ਜਾਂਦੇ ਖਬਰ ਦੇ ਦਈਏ ਕਿ ਜਿਹੜੇ barcelona ਵਿੱਚ ਰਹਿੰਦੇ ਨੇ ਤੇ ਜਿਹੜੇ ਲੀਨੀਆ ਕੁਆਤਰੋ ਨੂੰ, ਯਾਨੀ ਕਿ ਲੀਨੀਆ ਚਾਰ ਨੂੰ ਯੂਜ਼ ਕਰਦੇ ਨੇ, ਤੇ ਉਹਨਾਂ ਨੂੰ ਦੱਸ ਦਈਏ ਕਿ ਲੀਨੀਆ ਜਿਹੜੀ ਚਾਰ ਹੈ ਆਪਣੀ ਨਾਰਮਲ ਚੱਲਣ ਲੱਗ ਗਈ ਹੈ। ਪਹਿਲਾਂ ਉਹ ਬੰਦ ਸੀਗੀ, ਕਾਫੀ ਜਗ੍ਹਾ ਤੇ ਓਵਰ ਚੱਲ ਰਿਹਾ ਸੀਗਾ, ਤੇ ਉਹ ਅੱਜ ਤੋਂ ਸ਼ੁਰੂ ਮੈਟਰੋ ਸ਼ੁਰੂ ਹੋ ਗਈ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਮੈਟਰੋ ਚੱਲ ਪਈ ਆ ਜੀ, ਜਿਨ੍ਹਾਂ ਮੇਰੇ ਵੀਰਾਂ ਭਰਾਵਾਂ ਨੇ ਉਸ ਮੈਟਰੋ ਨੂੰ ਯੂਜ਼ ਕਰਦੇ ਨੇ, ਜਾਂਦੇ ਨੇ, ਤੇ ਉਹਨਾਂ ਵਾਸਤੇ ਜਿਹੜੀ ਇਹ ਖੁਸ਼ੀ ਦੀ ਖਬਰ ਆ ਤੁਹਾਡੇ ਵਾਸਤੇ। ਇਹ ਤੋਂ ਇਲਾਵਾ ਵੱਧਦੇ ਆ ਜੀ ਸ਼ੇਅਰ ਮਾਰਕੀਟ ਵੱਲ। ਸ਼ੇਅਰ ਮਾਰਕੀਟ ਜਿਹੜੀ ਆ ਉਹ ਹੌਲੀ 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 ਕਰਕੇ ਆਪਣੀ ਪੋਜੀਸ਼ਨ ਲੈਂਦੀ ਜਾ ਰਹੀ ਆ ਤੇ ਅਸੀਂ ਥੋੜ੍ਹੇ ਦਿਨਾਂ ਵਿੱਚ ਇੱਕ ਸਪੈਸ਼ਲ ਇੱਕ ਇੰਟਰਵਿਊ ਕਰਾਂਗੇ, ਜਿਸ ਵਿੱਚ ਅਸੀਂ ਦੱਸਾਂਗੇ ਸ਼ੇਅਰ ਮਾਰਕੀਟ ਵਿੱਚ ਇਨਵੈਸਟਮੈਂਟ ਕਿਵੇਂ ਹੁੰਦੀ ਆ, ਤਾਂ ਕਿਵੇਂ ਕਰਦੇ ਨੇ ਲੋਕ, ਤਾਂ ਘਾਟਾ ਕਿਉਂ ਖਾਂਦੇ ਨੇ ਲੋਕ, ਇਹਦੇ ਬਾਰੇ ਕਰਾਂਗੇ ਗੱਲਬਾਤ। ਤੇ ਇਹ ਤੋਂ ਇਲਾਵਾ ਕ੍ਰਿਪਟੋ ਮਾਰਕੀਟ, ਕ੍ਰਿਪਟੋ ਮਾਰਕੀਟ ਪਿਛਲੇ ਹਫਤੇ ਦੀ ਤਰ੍ਹਾਂ ਇਸ ਹਫਤੇ ਵੀ ਪੂਰੀ ਉਸੇ ਤਰ੍ਹਾਂ ਟਿਕੀ ਹੋਈ ਆ, ਨਾ ਤਾਂਹ ਜਾ ਰਹੀ ਆ ਤੇ ਨਾ ਠਾਂਹ ਜਾ ਰਹੀ ਆ। ਜਿਨ੍ਹਾਂ ਨੇ ਕ੍ਰਿਪਟੋ ਮਾਰਕੀਟ ਵਿੱਚ ਪੈਸਾ ਲਾਇਆ ਸੀਗਾ ਅੱਪ ਦੇ ਉੱਤੇ, ਤੇ ਉਹਨਾਂ ਦਾ ਪੈਸਾ ਕਾਫੀ ਥੱਲੇ ਡਿੱਗ ਚੁੱਕਾ ਆ। ਪਰ ਘਬਰਾਇਓ ਨਾ, ਤਾਂ ਹਰ ਵਾਰ ਦੀ ਤਰ੍ਹਾਂ ਇਹ ਹਮੇਸ਼ਾ ਉਤਰਾਅ ਚੜ੍ਹਾਅ ਆਉਂਦੇ ਨੇ। ਕਈ ਵਾਰੀ ਪੈਸੇ ਥੋੜ੍ਹਾ ਟਾਈਮ ਬਲੋਕ ਰਹਿੰਦੇ ਨੇ, ਕੁਝ ਟਾਈਮ ਬਾਅਦ ਉਹ ਪੈਸੇ ਪੂਰੇ ਹੋ ਜਾਂਦੇ ਨੇ। ਕਈ ਲੋਕਾਂ ਨੇ ਬੈਨੀਫਿਟ ਵੀ ਇਸ ਚੀਜ਼ 'ਚੋਂ ਖੱਟਿਆ ਆ, ਪਰ ਆਪਣੇ ਰਿਸਕ ਦੇ ਉੱਤੇ।
ਪਰ ਬਹੁਤ ਸਾਰੇ ਲੋਕ ਜਿਹੜੇ ਕ੍ਰਿਪਟੋ ਮਾਰਕੀਟ ਦੇ ਵਿੱਚ ਆਪਣਾ ਪੈਸਾ ਇਨਵੈਸਟਮੈਂਟ ਕਰਦੇ ਨੇ ਤੇ ਜਾਂ ਉਹ ਵੀਡੀਓਜ਼ ਵਗੈਰਾ ਦੇਖਦੇ ਨੇ, ਕਈ ਵਾਰੀ ਕਈ ਜਗ੍ਹਾ ਦੇ ਉੱਤੇ ਲੋਕ ਫੇਕ ਵੀਡੀਓ ਪਾਉਂਦੇ ਨੇ, ਤਾਂ ਪਰ ਜਿਹਦਾ ਕਰਕੇ ਕਈ ਲੋਕਾਂ ਦਾ ਨੁਕਸਾਨ ਹੋ ਜਾਂਦਾ ਆ। ਤੇ ਇਹ ਤੋਂ ਬਾ ਇਹ ਤੋਂ ਇਲਾਵਾ ਕ੍ਰਿਪਟੋ ਦੇ ਵਿੱਚ ਬਹੁਤ ਵੱਡਾ scam ਵੀ ਆ ਚੁੱਕਾ ਆ, ਜਿਹੜਾ ਲੋਕਾਂ ਦੇ ਲੱਖਾਂ ਰੁਪਈਆਂ ਨੂੰ ਫਰਾਡ ਕਰ ਰਿਹਾ ਆ। ਇੱਦਾਂ ਦੀਆਂ ਕਈ ਐਪਾਂ ਆ ਚੁੱਕੀਆਂ ਨੇ, ਜਿਨ੍ਹਾਂ ਐਪਾਂ ਦੇ ਵਿੱਚ ਨਕਲੀ ਜਿਹੜੇ ਆ ਉਹ ਕੁਆਇਨ ਵੇਚੇ ਜਾਂਦੇ ਨੇ। ਬਾਅਦ ਵਿੱਚ ਜਦੋਂ ਤੁਸੀਂ ਕੈਸ਼ ਕਰਾਉਂਦੇ ਆ ਤਾਂ ਉਹ ਕ੍ਰਿਪਟੋ ਐਕਸਚੇਂਜ ਜਿਹੜੀ ਆ ਉਹ ਭੱਜ ਜਾਂਦੀ ਆ। ਇਸ ਕਰਕੇ ਤੁਹਾਡਾ ਪੈਸਾ ਆ, ਤੁਸੀਂ ਕਿੱਥੇ ਲਾਉਣਾ ਆ, ਆਪਣੇ ਪੈਸੇ ਤੇ ਰੱਖੋ ਧਿਆਨ। ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਮਿਲਦੇ ਆ ਜਲਦ। ਮੈਂ ਤੁਹਾਡਾ ਅਮਰੀਕ ਸਿੰਘ, ਸਾਹਿਲ ਸਿੰਘ ਦੇ ਨਾਲ।